ਦੋਸਤੋ ਆਪ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਾਡੇ ਤੇ ਸਰਕਾਰ ਵੱਲੋਂ ਇੱਕ ਪਰਚਾ ਦਿੱਤਾ ਗਿਆ ਸੀ ਪਰਚੇ ਤੋਂ ਬਾਅਦ ਹੁਣ ਸਰਕਾਰ ਹੋਰ ਜਿਹੜਾ ਹਮਲਾਵਰ ਰਖ ਚੁਤਰੀ ਹੈ ਤੇ ਅੱਜ ਸਾਡਾ ਚੈਨਲ ਵੀ ਉਡਾ ਦਿੱਤਾ ਲੋਕ ਵਾਈਟ ਟੀਵੀ ਦਾ ਫੇਸਬੁੱਕ ਪੇਜ ਜਿਹਦੇ ਅਲੱਗ-ਪੱਖੋਂ 932000 ਫਾਲੋਅਰ ਸੀ ਇਸ ਤੋਂ 932000 ਫਾਲੋਅਰ ਸੀ ਅੱਜ ਜੋ ਸਪੇ ਨੂੰ ਫੇਸਬੁੱਕ ਤੋਂ ਸਰਕਾਰ ਨੇ ਹਟਵਾ ਦਿੱਤਾ ਲਗਾਤਾਰ ਘੋਟਾਂ ਮਰਵਾ ਕੇ ਲਗਾਤਾਰ ਸਰਕਾਰ ਰਿਪੋਰਟਾਂ ਮਾਰ ਰਹੀ ਸੀ ਸੀਐਸਸੀ ਇਸ ਬਾਰੇ ਦੱਸਿਆ ਸੀ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਪੇਜ ਤੋਂ ਲਗਾਤਾਰ ਸਾਡੇ ਤੇ ਰਿਪੋਰਟਾਂ ਮਾਰ ਰਹੀ ਹੈ ਜਿਸ ਤੋਂ ਬਾਅਦ ਅੱਜ ਸਾਡਾ ਪੇਜ ਫੇਸਬੁੱਕ ਤੋਂ ਜਿਹੜਾ ਉੜਾ ਦਿੱਤਾ ਗਿਆ ਇਹ ਮੀਡੀਆ ਦੀ ਆਜ਼ਾਦੀ ਤੇ ਬੋਲਣ ਦੀ ਆਜ਼ਾਦੀ ਤੇ ਲਗਾਤਾਰ ਸਰਕਾਰ ਹਮਲਾਵਰ ਹੋਈ ਹੈ ਬੜੇ ਲੋਕਾਂ ਨੂੰ ਇਹ ਲੱਗਦਾ ਸੀ ਜਦ ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਸੀ ਕਿ ਪਰਚੇ ਤੇ ਸਟੇ ਦੇ ਦਿੱਤਾ ਸੀ ਕਿ ਹੁਣ ਸੰਘਰਸ਼ ਕਰਨ ਦੀ ਕੀ ਲੋੜ ਹੈ ਆਉਨਾ ਲੋਕਾਂ ਨੂੰ ਇਹ ਦੱਸਣਾ ਸਾਡਾ ਫਰਜ ਹੈ ਕਿ ਅਸੀਂ ਸੰਘਰਸ਼ ਸਿਰਫ ਇਹ ਪਰਤਲੇ ਲਈ ਨਹੀਂ ਕਰ ਰਹੇ ਅਸੀਂ ਸੰਘਰਸ਼ ਕਰ ਰਹੇ ਹਾਂ ਜਿਹੜੀ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ ਪੰਜਾਬ 'ਚ ਜਗਬਾਣੀ ਦੇ ਉੱਪਰ ਹਮਲਾ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਬਿਜਲੀ ਕੱਟੀ ਗਈ ਹੋਟਲਾਂ ਤੇ ਰੇਡ ਕੂੜ ਪ੍ਰਚਾਰੇ ਕੀਤਾ ਗਿਆ ਹੋਟਲਾਂ 'ਚ ਆਹ ਕਮੀਆਂ ਸੀ ਆਹ ਪੇਸ਼ੀਆਂ ਸੀ ਤੇ ਸਿੱਧਾ ਮਕਸਦ ਸੀ ਕਿ ਉਸ ਅਦਾਰੇ ਨੂੰ ਦਬਾਉਣਾ ਰਤਨ ਤਾਲੀਵਾਲ ਦੇ ਪੇਜ ਤੇ ਵੀ ਸਰਕਾਰ ਵੱਲੋਂ ਸਿੱਧੀਆਂ ਰਿਪੋਰਟਾਂ ਮਾਰੀਆਂ ਗਈਆਂ ਉਹਨੇ ਵੀ ਜਨਤਕ ਕੀਤਾ ਹੋਰ ਵੀ ਅਨੇਕਾਂ ਪੇਜਾਂ ਤੇ ਰਿਪੋਰਟਾਂ ਵੱਜ ਰਹੀਆਂ ਤੇ ਉਸੇ ਤਹਿਤ ਜਿਹੜਾ ਲਗਾਤਾਰ ਇਹ ਬੋਲਣ ਦੀ ਆਜ਼ਾਦੀ ਖੋਈ ਜਾ ਰਹੀ ਹੈ ਜਿਸ ਨੂੰ ਲੈ ਕੇ ਸਾਨੂੰ ਬੋਲਣਾ ਪਵੇਗਾ ਸੰਘਰਸ਼ ਕਰਨੇ ਪੈਣਗੇ ਸਾਡਾ 24 ਦਾ ਸੰਘਰਸ਼ ਉਸੇ ਤਰੀਕੇ ਦੇ ਨਾਲ ਹੈ ਵੱਡੇ ਪੱਧਰ ਤੇ ਅਸੀਂ ਕਹਿੰਦੇ ਹਾਂ ਕਿ ਉੱਥੇ ਪਹੁੰਚੋ ਮਕਸਦ ਪਰਚੇ ਰੱਦ ਕਰਵਾਉਣੇ ਮਕਸਦ ਜਿਹੜਾ ਸਵਿਧਾਨ ਨੇ ਸਾਨੂੰ ਬੋਲਣ ਦਾ ਅਧਿਕਾਰ ਕੀਤਾ ਉਹਨੂੰ ਬਰਕਰਾਰ ਰੱਖਣਾ ਇਹ ਅਸੀਂ ਐੜਾ ਸਾਡਾ ਪੇਜ ਆ ਲੋਕਵਾਜੀ ਪੰਜਾਬੀ ਜਿੱਤੇ ਅਸੀਂ ਵੀਡੀਓ ਪਾ ਰਹੇ ਆ ਹੁਣ ਤੁਹਾਨੂੰ ਲੋਕਵਾਜੀ ਟੀਵੀ ਦੀਆਂ ਸਾਰੀਆਂ ਵੀਡੀਓਜ਼ ਇਹਦੇ ਤੇ ਦੇਖਣ ਨੂੰ ਮਿਲਣਗੀਆਂ ਜੋ ਵੀ ਅਸੀਂ ਕੰਟੈਂਟ ਪਾਵਾਂਗੇ ਇਹਦੇ ਤੇ ਪਾਵਾਂਗੇ ਤੇ ਨਾਲ ਹੀ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਵੀ ਜੋ ਵੀ ਜ਼ੋਰ ਲਗਾਉਣਾ ਹੈ ਪਰਚੇ ਪਾਉਣ ਦਾ ਲਾਉਣਾ ਹੈ ਚੈਨਲ ਬੰਦ ਕਰਨ ਦਾ ਲਾਉਣਾ ਹੈ ਹੋਰ ਵੀ ਤੁਹਾਡੇ ਤੋਂ ਕੋਈ ਕਿਉਂਕਿ ਤੁਹਾਡੇ ਕੋਲੇ ਬਹੁਤ ਕੁਝਾ ਮਾਫੀਆ ਤੁਹਾਡੇ ਕੋਲੇ ਆ ਗੈਂਗਸਟਰ ਤੁਹਾਡੇ ਕੋਲੇ ਆ ਜੋ ਵੀ ਤੁਹਾਡੇ ਤੋਂ ਜ਼ੋਰ ਲੱਗਦਾ ਤੁਸੀਂ ਲਗਾ ਸਕਦੇ ਹੋ ਪਰ ਇਹ ਆਵਾਜ਼ ਲੋਕਾਂ ਦੇ ਹੱਕ ਵਿੱਚ ਉੱਠਦੀ ਰਹੂਗੀ ਇਹ ਆਵਾਜ਼ ਲੋਕ ਆਵਾਜ਼ਾਂ ਉਹਨਾਂ ਆਵਾਜ਼ਾਂ ਤੋਂ ਜਿਹੜੀਆਂ ਆਜ਼ਾਦ ਆਵਾਜ਼ਾਂ ਉਹਨਾਂ ਤੋਂ ਸਰਕਾਰ ਨੂੰ ਦੁੱਖ ਕਿਸ ਗੱਲ ਦਾ ਹੈ ਕਿਉਂਕਿ ਸਰਕਾਰ ਨੇ ਕਿਸਾਨ ਕੁੱਟਨੇ ਆ ਪੰਜਾਬ 'ਚ ਉਹਨਾਂ ਨੂੰ ਇਹ ਹੈ ਕਿ ਇਹ ਚੈਨਲ ਲੋਕਾਂ ਨੂੰ ਉਹਨਾਂ ਦਿਖਾਉਣ ਕਿ ਸੀ ਕਿਸਾਨ ਕੁੱਟਿਆ ਇਹ ਸਰਕਾਰ ਨੇ ਮਜ਼ਦੂਰ ਕੁੱਟਨੇ ਆ ਉਹਨਾਂ ਦੀਆਂ ਆਵਾਜ਼ਾਂ ਦਬਾਉਣੀਆਂ ਉਹਨਾਂ ਦੇ ਮੁੱਦਿਆਂ ਦੇ ਉੱਤੇ ਉਹਨਾਂ ਦੇ ਡਾਂਗ ਫੇਰਨੀਆਂ ਇਹ ਚਾਹੁੰਦੇ ਆ ਕਿ ਉਹ ਆਵਾਜ਼ ਲੋਕਾਂ ਤੱਕ ਨਾ ਪਹੁੰਚੇ ਇਹ ਕਿਸਾਨ ਇਹ ਸਰਕਾਰ ਨੇ ਵਪਾਰੀਆਂ ਤੇ ਲਗਾਤਾਰ ਹੋ ਰਹੇ ਹਮਲੇ ਲਗਾਤਾਰ ਉਹਨਾਂ ਤੇ ਗੋਲੀਆਂ ਚੱਲ ਰਹੀਆਂ ਹਨ ਉਹਨਾਂ ਦੀ ਲੁੱਟ ਹੋ ਰਹੀ ਹੈ ਇਹ ਚਾਹੁੰਦੇ ਨੇ ਕਿ ਵਪਾਰੀਆਂ ਦੀਆਂ ਖਬਰਾਂ ਬਾਹਰ ਨਾ ਆਉਣ ਇਹ ਵਿਦਿਆਰਥੀਆਂ ਤੇ ਲਗਾਤਾਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਉਹਨਾਂ ਤੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਐ ਇਹ ਚਾਹੁੰਦੇ ਨੇ ਕਿ ਵਿਦਿਆਰਥੀਆਂ ਦੀ ਖਬਰ ਬਾਹਰ ਨਾ ਆਵੇ ਇਹ ਮੁਲਾਜ਼ਮਾਂ ਤੇ ਲਗਾਤਾਰ ਡੱਕ ਹੱਕਾਂ ਤੇ ਡਾਕਾ ਮਾਰ ਰਹੇ ਆ ਉਹਨਾਂ ਦੀਆਂ ਲਗਾਤਾਰ ਡੀਏ ਦੀਆਂ ਕਿਸ਼ਤਾਂ ਹੋ ਸਾਰਾ ਕੁਝ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਹੈ ਇਹ ਚਾਹੁੰਦੇ ਨੇ ਕਿ ਜਦ ਮੁਲਾਜ਼ਮ ਬੋਲਣ ਤਾਂ ਉਹਨਾਂ ਦੀ ਕੋਈ ਖਬਰ ਗੱਲ ਬਾਹਰ ਨਾ ਆਵੇ ਕਿਉਂਕਿ ਬਾਹਰ ਮੀਡੀਆ ਨੇ ਲੈ ਕੇ ਆਉਣੀ ਹੈ ਬਹੁਤਾ ਮੀਡੀਆ ਤੇ ਇਹਨਾਂ ਨੇ ਆਪਣੀ ਗੋਦੀ ਚ ਬਿਠਾਇਆ ਹੋਇਆ ਪਰ ਜਿਹੜਾ ਮੀਡੀਆ ਰਹਿ ਗਿਆ ਉਹਨੂੰ ਇਸ ਤਰੀਕੇ ਦੇ ਨਾਲ ਦਬਾਉਣ ਦੀ ਜਿਹੜੀ ਸਰਕਾਰ ਦੀ ਸਾਜ਼ਿਸ਼ ਹੈ ਪਰ ਪੰਜਾਬ ਦੇ ਵਿੱਚ ਅਸੀਂ ਹਰ ਵਾਰ ਕਹਿੰਦੇ ਆ ਕਿ ਜੇ ਅਸੀਂ ਵੀ ਚੁੱਪ ਹੋ ਜਾਵਾਂਗੇ ਤਾਂ ਪੰਜਾਬ ਦੇ ਲੋਕ ਚੁੱਪ ਹੋਣ ਵਾਲੇ ਨਹੀਂ ਪੰਜਾਬ 'ਚ ਕੋਈ ਹੋਰ ਖੜਾ ਹੋ ਜਾਵੇਗਾ ਪਰ ਪੰਜਾਬ ਦੇ ਲੋਕ ਬੋਲਦੇ ਰਹਿੰਦੇ ਨੇ ਬੋਲਦੇ ਰਹਿਣਗੇ ਇਸੇ ਤਰੀਕੇ ਨਾਲ ਸਰਕਾਰ ਦੀਆਂ ਆਲੋਚਨਾ ਕਰਦੇ ਰਹਿਣਗੇ ਸਰਕਾਰ ਜਿਸ ਰੋਂ ਦੇ ਵਿੱਚ ਆਈ ਹੈ ਅੱਜ ਤੱਕ ਅਸੀਂ ਕਾਂਗਰਸ ਦੇ ਰਾਜ ਦੇ ਵਿੱਚ ਵੀ ਤਿੰਨ ਸਾਲ ਪੱਤਰਕਾਰੀ ਕੀਤੀ ਹੈ ਪਰ ਅੱਜ ਤੱਕ ਨਾ ਤਾਂ ਕਾਪੀਰਾਈਟ ਸਤਰੀ ਕੇ ਨਾ ਕੋਈ ਪਰਤਿਆ ਨਾ ਹੀ ਕਦੇ ਫੋਨ ਤੇ ਨਾ ਹੀ ਕੋਈ ਕੋਈ ਡਰਾਵਾ ਪਰ ਇਹ ਸਰਕਾਰ ਹਰ ਇੱਕ ਕੋ ਚੀਜ਼ ਤੇ ਉਤਰੀ ਹੋਈ ਹੈ ਕਿ ਜਿਹੜਾ ਵੀ ਕੋਈ ਸਵਾਲ ਕਰਦਾ ਉਹਨੂੰ ਦਬਾਉਣ ਲਈ ਉਹਨੂੰ ਨੱਪਣ ਲਈ ਹਰ ਜਿਹੜੀ ਹੈ ਉਹ ਵਾਹ ਲਾ ਰਹੀ ਹੈ ਅਸੀਂ ਦਿਖਾਇਆ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਐਡੇ-ਐਡੇ ਮਹਿੰਗੇ ਟੈਂਟ ਲਿਆਏ ਜਾ ਰਹੇ ਆ ਕਿਸ ਤਰੀਕੇ ਨਾਲ ਬਸਾਂ ਤੇ ਪੈਸਾ ਉਜਾੜਿਆ ਜਾ ਰਿਹਾ ਕਿਸ ਤਰੀਕੇ ਨਾਲ ਪੰਜਾਬ ਦਾ ਖਜ਼ਾਨਾ ਉਜਾੜਿਆ ਅਸੀਂ ਦਿਖਾਇਆ ਕਿ ਕਿਸ ਤਰੀਕੇ ਨਾਲ ਮਜ਼ਦੂਰਾਂ ਕਿਸਾਨਾਂ ਅਮਲਾਜਮਾਂ ਵਪਾਰੀਆਂ ਵਪਾਰੀਆਂ ਤੇ ਹੋਰ ਸਾਰੇ ਸੰਘਰਸ਼ੀ ਲੋਕ ਜਿਹੜੇ ਆਪਣੇ ਸੰਘਰਸ਼ ਕਰਦੇ ਆ ਉਹਨਾਂ ਦੀ ਤਸਵੀਰ ਸਰਕਾਰ ਨੂੰ ਦਿਖਾਈ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਰਕਾਰ ਬੁਖਲਾਹਟ ਤੇ ਵਿੱਚ ਹੈ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚੋਂ ਬੈਠੇ ਕੋਈ ਵੀਡੀਓ ਭੇਜਦੀ ਹੈ ਕੋਈ ਫੋਟੋ ਭੇਜਦੀ ਹੈ ਸਿਰਫ ਉਹੀ ਤੁਹਾਡੇ ਪੇਜਾਂ ਤੇ ਪਵੇ ਬਾਕੀ ਜੇਕਰ ਤੁਸੀਂ ਕੋਈ ਵਿਰੋਧ ਵਾਲੀ ਕੋਈ ਸਰਕਾਰ ਨੂੰ ਸਵਾਲ ਕਰਨ ਵਾਲੀ ਕੋਈ ਸਰਕਾਰ ਤੇ ਉਂਗਲ ਠਾਉਣ ਵਾਲੀ ਗੱਲ ਕਰੋਗੇ ਤਾਂ ਫਿਰ ਤੁਹਾਡੇ ਪੇਜ ਬੰਦ ਕੀਤੇ ਜਾਣਗੇ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ ਬੜਿਆਂ ਲੋਕਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਇਹ ਬੰਦੇ ਹੀ ਕਿਉਂ ਰੌੜਾ ਪਾਉਂਦੇ ਆ ਤਾਂ ਉਹਦੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਸਵਾਲ ਕਰਨ ਵਾਲਿਆਂ ਨੂੰ ਲਗਾਤਾਰ ਸਰਕਾਰ ਦਬਾਰੀ ਤੇ ਅਸੀਂ ਉਹਦੇ ਖਿਲਾਫ ਬੋਲਦੇ ਆਂ ਅੱਜ ਵੀ ਸਾਡਾ ਪੇਜ ਬੰਦ ਕੀਤਾ ਗਿਆ ਸਾਨੂੰ ਕੋਈ ਪਰਵਾਹ ਨਹੀਂ ਸਾਡੇ ਲੋਕ ਸਾਡੇ ਨਾਲ ਨੇ ਸਾਡੇ ਲੋਕ ਹਰ ਹਰ ਪੱਖ ਤੋਂ ਸਾਡੇ ਨਾਲ ਖੜਦੇ ਨੇ ਅਜੇ ਤੱਕ ਸਾਡੇ ਲੋਕਾਂ ਨੇ ਕਦੇ ਸਾਨੂੰ ਬੈਠਣ ਨਹੀਂ ਦਿਖਾਈ ਸਾਡਾ 932000 ਵਾਲਾ ਜਿਹੜਾ ਸਾਡਾ ਬਹੁਤ ਮਿਹਨਤ ਕਰਕੇ ਪੇਜ ਅਸੀਂ ਇਹ ਖੜਾ ਕੀਤਾ ਸੀ ਇਹ ਤੋਂ ਪਹਿਲਾਂ ਸਰਕਾਰ ਨੇ ਸਾਡੇ ਤਿੰਨ ਤੋਂ ਚਾਰ ਪੇਜ ਬੰਦ ਕੀਤੇ ਸੀ ਪਰ ਇਹ ਪੇਜ ਲਈ ਅਸੀਂ ਬੜੀ ਮਿਹਨਤ ਕੀਤੀ ਸੀ 932000 ਫੋਲੋਅਰ ਤੇ ਲਿਆਏ ਗਏ ਸੀ ਪਰ ਲੋਕਾਂ ਦੇ ਹੱਕ ਚ ਆਵਾਜ਼ ਠਾਉਣ ਲਈ ਸਾਡਾ ਇਹ ਪੇਜ ਕੁਰਬਾਨ ਹੁੰਦਾ ਹੋ ਜਾਵੇ ਅਸੀਂ ਇਹੜਾ ਪੇਜ ਅੱਜ ਲੋਕਵਾਜ਼ ਪੰਜਾਬੀ ਦਾ ਜਿਹਨੂੰ ਅਸੀਂ ਤੁਹਾਨੂੰ ਬੇਨਤੀ ਵੀ ਕਰਦੇ ਆ ਕਿ ਉਹਨੂੰ ਫੋਲੋ ਕਰੋ ਇਹਨੂੰ ਜੁੜੋ ਤੇ ਨਾਲ ਹੀ ਸਾਡਾ YouTube ਚੈਨਲ ਜਰੂਰ ਸਬਸਕ੍ਰਾਈਬ ਕਰੋ ਕਿਉਂਕਿ YouTube ਤੇ ਤੁਸੀਂ ਵੱਧ ਤੋਂ ਵੱਧ ਜਾਓਗੇ ਇਹਦੇ ਨਾਲ ਉਹ ਸਿਕਿਉਰ ਪਲੇਟਫਾਰਮ ਹੈ ਪਰ ਅਸੀਂ ਇਹ ਕਹਿਣੇ ਆ ਕਿ ਇਹ ਵੀ ਸਰਕਾਰ ਬੰਦ ਕਰ ਦੂਗੀ ਅਸੀਂ ਤਾਂ ਵੀ ਬੋਲਣੋਂ ਨਹੀਂ ਹਟਾਂਗੇ ਜੇ ਸਾਨੂੰ Facebook ਤੋਂ ਬੈਨ ਹੀ ਕਰਵਾ ਦੂਗੀ ਅਸੀਂ ਸਪੀਕਰ ਲੈ ਕੇ ਮਾਈਕ ਲੈ ਕੇ ਲੋਕਾਂ ਦੇ ਘਰ ਘਰ ਤੱਕ ਵੀ ਖਬਰ ਪਹੁੰਚਾਵਾਂਗੇ ਪਰ ਅਸੀਂ ਪਿੱਛੇ ਨਹੀਂ ਹਟਾਂਗੇ ਇਹ ਅਸੀਂ ਵਾਅਦਾ ਕਰਦੇ ਹਾਂ ਸਰਕਾਰ ਕੋਲ ਜ਼ਬਾਨ ਬੰਦ ਕਰਨ ਦਾ ਇੱਕ ਹੀ ਹੱਲ ਆ ਉਹ ਸਰਕਾਰ ਨੂੰ ਪਤਾ ਉਹ ਕਰ ਲਵੇ ਪਰ ਪਰਚੇ ਪਾ ਕੇ ਜੇਲ੍ਹਾਂ 'ਚ ਡੱਕ ਕੇ ਕਿਸੇ ਵੀ ਤਰੀਕੇ ਦੇ ਨਾਲ ਚੈਨਲ ਬੰਦ ਕਰਕੇ ਇਹ ਸਾਡੀ ਆਵਾਜ਼ ਨਹੀਂ ਦਬਾ ਸਕਦੇ ਅੱਜ ਲੋਕ ਵਾਈ ਟੀਵੀ ਦਾ ਪੇਜ ਬੰਦ ਕੀਤਾ ਮੈਂ ਸਾਰੇ ਅਖਬਾਰ ਪੱਤਰਕਾਰਾਂ ਨੂੰ ਬੇਨਤੀ ਕਰਦਾ ਹਾਂ ਇਹ ਆਵਾਜ਼ ਵੱਡੇ ਪੱਧਰ ਤੇ ਇਸ ਖਿਲਾਫ ਉਠਾਈਏ ਨਹੀਂ ਵਾਰੀ ਤੁਹਾਡੀ ਵੀ ਹੈ ਅੱਜ ਮੇਰੀ ਵਾਰੀ ਹੈ ਕੱਲ ਤੁਹਾਡੀ ਵਾਰੀ ਤੇ ਲਗਾਤਾਰ ਹਮਲੇ ਹੋਰ ਵੀ ਰਏ ਰਤਨਦੀਪ ਢਾਲੀਵਾਲ ਨੇ ਵੀ ਆਪਣੀ ਪੋਸਟ ਪਾਈ ਸੀ ਉਸੇ ਤਰੀਕੇ ਨਾਲ ਲਗਾਤਾਰ ਜਿਹੜੀ ਹੈ ਉਹ ਮੀਡੀਆ ਤੇ ਹਮਲੇ ਹੋ ਰਿਹਾ ਸੋ ਆਪਾਂ ਨੂੰ ਇੱਕ ਜੁੱਟ ਹੋ ਕੇ ਜਿਹੜਾ 24 ਦਾ ਸਾਡਾ ਸੰਘਰਸ਼ ਹੈ ਉਹਦੇ ਤੇ ਵੱਧ ਵੱਧ ਗਿਣਤੀ ਦੇ ਵਿੱਚ ਪਹੁੰਚੋ ਤਾਂ ਕਿ ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੀ ਆਵਾਜ਼ ਬੰਦੀ ਚਾਹੇ ਅਦਾਰਾ ਵੱਡਾ ਚਾਹੇ ਛੋਟਾ ਚਾਹੇ ਜੱਗ ਬਾਣੀਆ ਚਾਹੇ ਲੋਕ ਬਾਜ਼ ਜਿਸ ਤਰੀਕੇ ਦੇ ਨਾਲ ਵੀ ਮੀਡੀਆ ਦੇ ਉੱਤੇ ਹਮਲਾਵਰ ਹੋ ਕੇ ਸਰਕਾਰ ਆਈ ਹੋਈ ਐ ਉਹਨੂੰ ਰੋਕਣਾ ਪੈਣਾ ਇਸ ਜਿਹੜੀ ਐਸ ਭੂਸਰੀ ਹੋਈ ਸਰਕਾਰ ਨੂੰ ਆਪਾਂ ਨੂੰ ਨੱਥ ਮਾਰਨੀ ਪੈਣੀ ਐ ਇਹ ਜ਼ਰੂਰੀ ਐ ਕਿ ਆਪਾਂ ਨੂੰ ਜ਼ਮੀਨੀ ਜ਼ਮੀਨ ਤੇ ਉੱਤਰ ਕੇ ਜਿਸ ਤਰੀਕੇ ਨਾਲ ਇਹ ਸਰਕਾਰ ਲੋਕਾਂ ਦੇ ਜਿਸ ਤਰੀਕੇ ਨਾਲ ਸਰਕਾਰ ਹਮਲਾਵਰ ਹੋਈ ਐ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਲ ਕੇ ਇਹ ਹਮਲਾ ਰੋਕਣਾ ਪੈਣਾ ਐ ਸੋ